ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ, ਕੀ ਹਾਲ ਚਾਲ ਆ? ਤੇ ਫੋਨ ਥੋੜ੍ਹਾ ਜਿਹਾ ਦੂਰ ਰੱਖਿਆ ਹੈ, ਤਾਂ ਕਰਕੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੂਰੋਂ ਦਿਖੂੰਗਾ। ਤੇ ਅੱਜ ਮਿੱਤਰੋ ਆਪਾਂ ਬੋਲਣ ਲਈ ਤੇ ਕੁਝ ਨਹੀਂ ਹੈਗਾ, ਰਿਪਨ ਹੋਣਾਂ ਜਾਣਾ ਵਿਆਹ, ਇੱਕ ਤੇ ਵਿਆਹ ਫੜਿਆ ਗਿਆ ਨੂੰ। ਤੇ ਕੱਲ੍ਹ ਮੰਮਾ ਪਾਪਾ ਹੋਣੀਂ ਗਏ ਸੀ ਤੇ ਅੱਜ ਰਿਪਨ ਹੋਣਾਂ ਜਾਣਾ ਵਾ। ਤੇ ਕੱਲ੍ਹ ਆਪਾਂ ਹੈਗੇ ਹਾਂ ਘਰ ਇਕੱਲੇ, ਤੇ ਫਿਰ ਆਪਾਂ ਇੱਕ ਪਿੰਡੋਂ ਦੋਸਤ ਆ ਤੇ ਉਹਨੂੰ ਫੋਨ ਲਾ ਲਿਆ। ਫਿਰ ਆਪਾਂ ਉੱਥੇ ਘੜੀ ਗੱਪਾਂ ਸ਼ੱਪਾਂ ਮਾਰਦੇ ਰਹੇ ਘਰੇ, ਹਨਾ। ਇਹੋ ਕੁਝ ਹੀ ਹੁੰਦਾ, ਟਾਈਮ ਪਾਸ ਹੁੰਦਾ ਨਹੀਂ ਤੇ ਫਿਰ ਘੜੀ ਗੱਪਾਂ ਸ਼ੱਪਾਂ ਮਾਰ ਲਈਦੀਆਂ ਵਾ। ਤੇ ਹੁਣ ਰਿਪਨ, ਪਾਪਾ ਤੇ ਹੈਰੀ ਮੇਰੇ ਚਾਚੇ ਦਾ ਮੁੰਡਾ, ਉਹ ਵਿਆਹ ਤੇ ਚੱਲੇ ਆ। ਤੇ ਰਿਪਨ ਨਹਾਉਣ ਡਿਆ ਵਾ ਤੇ ਇੱਦਾਂ ਹੀ ਜਾਣੀ ਕਿ ਤਿਆਰੀਆਂ ਸ਼ਿਆਰੀਆਂ ਚੱਲਣ ਡੀਆਂ ਵਾ। ਆਹ ਵੇਖ ਲਓ, ਆਹ ਵੇਖ ਲਓ, ਸ਼ਾਇਦ ਤੁਹਾਨੂੰ ਥੋੜ੍ਹੀ ਥੋੜ੍ਹੀ ਆਵਾਜ਼ ਵੀ ਆਉਂਦੀ ਹੋਵੇ ਬਾਥਰੂਮ 'ਚ ਰੌਲਾ ਪਾਉਂਦੇ ਦੀ, ਹੁਣ ਥੋੜ੍ਹਾ ਜਿਹਾ ਘਟ ਗਿਆ ਵਾ। ਤੇ ਮਤਲਬ ਵੀ ਇੱਦਾਂ ਹੀ ਕਾਫੀ ਦਿਨਾਂ ਤੋਂ ਵਲੌਗ ਵੀ ਨਹੀਂ ਬਣਿਆ ਤੇ ਮੈਂ ਸੋਚਣ ਡਿਆ ਵੀ ਵਲੌਗ ਬਣਾ ਲਈਏ ਤੇ ਪਾ ਲਈਏ। ਅਜੇ ਮੇਰੀ ਖਸਤਾ ਹੀ ਹਾਲਤ ਆ। ਚਲੋ ਕੋਈ ਨਹੀਂ, ਨਹਾ ਧੋ ਕੇ ਆਪਾਂ ਵੀ ਹੁੰਦੇ ਰੈਡੀ। ਵੈਸੇ ਆਪਾਂ ਰਹਿਣਾ ਤੇ ਘਰੇ ਹੀ ਆ, ਪਰ ਉੱਦਾਂ ਰੈਡੀ ਹੋ ਜਾਂਦੇ ਆ। ਤੇ ਨਹਾ ਧੋ ਕੇ ਆਪਾਂ ਵੀ ਹੁੰਦੇ ਰੈਡੀ, ਜੇ ਰਿਪਨ ਨਿਕਲਦਾ ਤੇ ਫਿਰ ਮਿੱਤਰੋ ਉਹ ਖੰਮੇ। ਮਿੱਤਰੋ, ਰਿਪਨ ਨਹਾ ਕੇ ਆ ਚੁੱਕਿਆ ਵਾ ਤੇ ਹੁਣ ਰਿਪਨ ਠਾਣ ਡਿਆ ਵਾ ਤੇ ਸਿਰ ਪਿੰਡੇ ਵੀ ਨਹਾਤਾ ਨਾਲ ਤੇ ਹੁਣ ਕੱਪੜੇ ਪਾਉਣ ਲੱਗਾ। ਤੇ ਹਿੰਮਤ ਕਰਕੇ ਪਹਿਲਾਂ 1.5 ਘੰਟਾ ਰਜਾਈ ਚੋਂ ਉੱਠਣ ਲੱਗੇ ਨੇ ਲਾਇਆ ਤੇ ਫਿਰ ਨਹਾਉਣ ਲੱਗੇ ਨੇ 2 ਘੰਟੇ ਲਾਏ ਆ, ਹੌਲੀ ਹੌਲੀ ਪਾਣੀ ਪਾਉਂਦਿਆਂ ਤੇ ਫਿਰ ਜਾ ਕੇ ਕਿਤੇ ਮਸਾਂ ਹੀ ਨਹਾਤਾ ਵਾ। ਤੇ ਉੱਧਰੋਂ ਹੈਰੀ ਵੀ ਪੱਗ ਬੰਨ੍ਹ ਕੇ ਆ ਗਿਆ ਵਾ, ਅਜੇ ਕੱਪੜੇ ਨਹੀਂ ਪਾਏ, ਪਰ ਹੈਰੀ ਸਾਡਾ ਥੋੜ੍ਹਾ ਜਿਹਾ ਸ਼ਰਮਾਉਂਦਾ ਵਾ ਵੀ ਵੀਡੀਓ 'ਚ ਨਹੀਂ ਆਉਂਦਾ, ਇਹ ਕੁੜੀਆਂ ਵਾਂਗੂ ਸ਼ਰਮਾਉਂਦਾ ਵਾ। ਤੇ ਕੋਈ ਨਹੀਂ, ਇਹਨੂੰ ਵੀ ਹੌਲੀ ਹੌਲੀ ਆਦਤ ਪਾਵਾਂਗੇ ਵੀ ਵੀਡੀਓ 'ਚ ਆਵੇ। ਤੇ ਹੁਣ ਰਿਪਨ ਕੱਪੜੇ ਪਾਉਣ ਡਿਆ ਵਾ ਤੇ ਫਿਰ ਇਹਦੀ ਪੱਗ ਬੰਨੂਗੀ। ਪੱਗ ਵੀ ਇਹਨੇ 3 ਘੰਟੇ ਲਾ ਕੇ ਬੰਨ੍ਹਣੀ ਮਸਾਂ ਹੀ, ਰੱਬ ਦਾ ਨਾਂ ਲੈ ਕੇ।
ਉਹ ਠੰਡ ਬੜੀ।
ਠੰਡ ਬੜੀ।
ਕਿੱਥੇ ਭਾਲੂ, ਕਿੱਥੇ ਗਿਆ ਤੂੰ?
ਹਾਂ, ਤੇਰੇ ਪਿੱਛੇ।
ਅੱਛਾ।
ਇਹਨੂੰ ਇੰਨਾ ਵੀ ਨਹੀਂ ਪਤਾ ਵਲੌਗ ਕਿੱਥੇ ਬਣ ਡਿਆ।
ਹੈਰੀ, ਕੈਮਰਾ ਫੜ, ਗੱਲਾਂ ਬਾਤਾਂ ਕਰੀਏ, ਕੈਮਰਾ ਹੀ ਫੜ ਲਾ।
ਕੈਮਰਾ ਤੇ ਫੜ ਲਾ।
ਕੈਮਰਾਮੈਨ ਹੀ ਬਣ ਜਾ। ਕਿਤੇ ਨਹੀਂ ਤੇਰਾ ਬਿਊਟੀਫੁਲ ਫੇਸ ਹੁੰਦਾ।
ਤੇ ਮਿੱਤਰੋ, ਹੁਣ ਕੱਪੜੇ ਲੱਤੇ ਪਾ ਲਈਏ, ਠੰਡ ਬੜੀ ਜੇ। ਤੇ ਇੱਕ ਮੇਰੀ ਐਡੀ ਮਾੜੀ ਕਿਸਮਤ, ਮੈਂ ਨਹਾਉਣ ਡਿਆ ਤੇ ਜਦੋਂ ਸਿਰ ਪਿੰਡੇ ਨਹਾ ਲਿਆ ਤੇ ਬੱਤੀ ਚਲ ਗਈ ਤੇ ਗੀਜ਼ਰ ਹੋ ਗਿਆ ਬੰਦ, ਤੇ ਫਿਰ ਹੁਣ ਲੱਗਣੀ ਮੈਨੂੰ ਠੰਡ। ਹਾਂ, ਤੈਨੂੰ ਤੇ ਓਦਾਂ ਵੀ ਲੱਗਦੀ ਰਹਿੰਦੀ, ਤੈਨੂੰ 1.5 ਘੰਟਾ ਲਾ ਕੇ ਇੱਥੇ ਰਜਾਈ 'ਚ ਉਠਾਇਆ ਆਪਾਂ। ਭਰਾਵਾ, ਹੱਥ ਵੀ ਸੀ ਚ ਪਏ, ਬਟਨ ਹੀ ਨਹੀਂ ਖੁੱਲਣ ਡਿਆ।
ਆਓ ਵੇਖੋ, ਤ੍ਰਿਪਤ ਦੀ ਆ ਗਈ ਜੇ ਰੋਟੀ ਵੀ ਨਾਲ ਹੀ, ਖਾਓ ਜੀ।
ਹੁਣ ਰੋਟੀ ਆ ਗਈ।
ਪਾ ਲੇਗਾ ਕਿ ਪਾਵਾਂ ਓਏ?
ਪਾ ਲੈਂਦਾ, ਪਾ ਲੈਂਦਾ।
ਠਾਂ ਕਰ ਸਵਾਨ।
ਓਏ, ਉਧਰ ਵਿਖਾ, ਕੱਪੜਿਆਂ ਦੇ ਘੋਲਦੇ ਹੋਏ। ਤੇ ਉਧਰ ਮੰਮਾ ਕਹਿੰਦੇ ਆ ਵੀ ਕੱਪੜੇ ਬਾਅਦ ਚ ਪਾਏ, ਪਹਿਲਾਂ ਇਹਨੂੰ ਕਹਿ ਰੋਟੀ ਖਾ ਦੇ।
ਮੈਂ ਜਵਾ ਗਿਆ
ਕੱਪੜੇ ਫੇਰ ਦੂੰਗਾ। ਮਿੱਤਰੋ, ਹੁਣ ਮੇਰੀ ਰਹਿ ਗਈ ਜੇ ਪੱਗ ਹੀ ਬੰਨ੍ਹਣੀ, ਉਹ ਵੀ ਆਪਾਂ ਛੇਤੀ ਬੰਨ੍ਹ ਕੇ ਤੇ ਫਿਰ ਉੱਥੇ ਪਨੀਰ ਵਾਲੇ ਪਕੌੜਿਆਂ ਨੂੰ ਟੱਕਰ ਦਿੰਦੇ। ਇੱਥੇ ਮਾਤਾ ਨੇ ਅੱਜ ਰੋਟੀ ਵੀ ਵਧੀਆ ਲਾਈ, ਰੋਟੀ ਵੱਲ ਵੀ ਨਿਗਾਹ ਮਰਾ ਦਿੱਤੀ ਜਾਵੇ। ਨਾਲ ਦਹੀਂ ਬਣਾਇਆ ਵਾ ਤੇ ਨਾਲ ਵਧੀਆ ਵਧੀਆ ਕਰੰਚੀ ਕਰੰਚੀ ਪਰੌਂਠੀਆਂ ਲੱਗੀਆਂ, ਪਰ ਖਾਣੀਆਂ ਆਪਾਂ ਦੋ ਹੀ ਆ, ਕਿਉਂਕਿ ਉੱਥੇ ਜਾ ਕੇ ਪਨੀਰ ਦੇ ਪਕੌੜਿਆਂ ਨੂੰ ਮਾਤ ਦੇਣੀ ਆ। ਹੈਰੀ ਦੋ ਰੋਟੀਆਂ ਖਾ ਕੇ ਆਇਆ ਵਾ ਤੇ ਦੋ ਕੌਲੀਆਂ ਦਹੀਂ ਦੀਆਂ ਪੀ ਕੇ ਆਇਆ ਵਾ ਤੇ ਅਜੇ ਵੀ ਕਹਿੰਦਾ ਮੈਂ ਘੱਟ ਹੀ ਖਾਧੀ ਆ।
ਤੇ ਸਰੀਰ ਇਹਦਾ ਬਿਲਕੁਲ ਪਤਲਾ ਜਿਹਾ ਵਾ ਵੀ ਜਿੱਦਾਂ ਮੁੰਡਾ ਕੋਈ ਖਾਂਦਾ ਪੀਂਦਾ ਵੀ ਨਹੀਂ।
ਇਹ ਕਹਿੰਦੇ ਯਾਰ ਬੈਲ ਬਾਟਮ ਪੈਂਟ ਲੈਣੀ ਚਾਹੀਦੀ, ਖੁੱਲ੍ਹੀ ਹੋਣੀ ਚਾਹੀਦੀ ਹੈ ਪਹੁੰਚਿਆ ਤੋਂ, ਉਹ ਝੱਟ ਪੈ ਜਾਂਦੀ। ਪਲਾਜ਼ੋ ਵਾਂਗੂ। ਚਾਹੇ ਬੂਟ ਕੱਟ। ਪ੍ਰੇਮ ਢਿੱਲੋਂ ਵੀ ਆਂਹਦਾ ਬੂਟ ਕੱਟ ਪਏ, ਬੂਟ ਕੱਟ ਪਾਉਂਦੇ ਆ, ਨਜ਼ਰ ਆ ਗਈ ਆਉਂਦੀ ਆ। ਵਿੰਟੇਜ ਲੁੱਕ ਤੇਰੇ ਯਾਰ ਦੀ, ਵਿੰਟੇਜ ਲੁੱਕ ਲਈ ਬੂਟ ਕੱਟ।
ਵਿੰਟੇਜ ਲੁੱਕ ਵਾਕਰ ਨੂੰ ਕਰਦਾ ਤੇ ਤੂੰ ਆਪਣੀ ਖੱਟੀ ਡਰਦੀ।
ਨਹੀਂ, ਮੈਂ ਵਾਕਰ ਖੜਦਾ ਵੀਰ ਜੀ, ਮੈਂ ਉੱਥੇ
ਮੈਂ ਕਿੱਦਾਂ ਤੁਰਦਾ ਫਿਰਦਾ? ਤੂੰ ਪਹਿਲਾਂ ਡੰਡੀ ਲੈ ਤੂੰ ਡੰਡੀ ਲੈ ਆਂਦੀ ਪਹਿਲਾਂ, ਮੈਂ ਬਾਹਰ ਬੂਰ ਨਹੀਂ ਪੈਣਾ।
ਆਂਦੀ। ਤੂੰ ਬਾਥਰੂਮ ਓ ਯਾਰ, ਗਲਤੀ ਹੋ ਗਈ, ਹੁਣ ਮੈਂ ਵਿਆਹ ਨਹੀਂ ਵੇਖਣਾ, ਦੱਸ।
ਕੀ ਯਾਰ? ਤੇਰੀ ਗਲਤੀ ਹੋ ਗਈ ਤੇ ਗਲਤੀ ਦੀ ਸਜ਼ਾ ਵੀ ਮਿਲੂਗੀ।
ਵਿੱਚ ਵਿੱਚ ਲੜੀ ਜਾਂਦਾ ਵਾ। ਤੂੰ ਇੱਥੇ ਪਰੌਂਠੀਆਂ ਖਾ ਤੇ ਬਾਥਰੂਮ ਹੋ ਗਿਆ ਤੇ ਤੈਨੂੰ ਬਾਹਰ ਛੱਡ ਜਾਂਦੇ ਆ ਪਾਪਾ ਤੇ ਮੁੜ ਕੇ ਆ ਜੀ। ਵੱਡਾ ਵਾ ਕਰੇਗਾ ਤੇ ਤੂੰ ਬਾਹਰ ਅੰਦਰ ਆਉਣ ਦੀ।
ਲੰਡੇ ਕੇ ਵਲੌਗ ਬਣਾਉਂਦੇ ਜੇ?
ਨਹਾਉਣਾ ਤੂੰ ਅੱਜ ਹੀ ਆ?
ਰੋਟੀ ਖਾ ਪਹਿਲਾਂ।
ਤੇ ਹੋਰ ਮਹੀਨਾ ਮਹੀਨਾ ਉਦਾਂ ਨਹਾਉਂਦਾ ਨਹੀਂ।
ਆਹ ਵੇਖੋ ਜੀ, ਇਹਨੇ 700 ਦੀ ਖੁੰਡੀ ਲਿਆਂਦੀ, ਇੱਕ ਦਿਨ ਨਹੀਂ ਫੜੀ ਉਦੋਂ ਦੀ।
ਇੱਕ ਦਿਨ ਨਹੀਂ ਫੜੀ। ਉਹ ਵਿਆਹ ਤੋਂ ਔਖਾ ਹੋਣਾ, ਹੁਣ ਮੈਨੂੰ ਵਾਕਰ ਖੜ ਦਿਓ।
ਵਾਕਰ ਵਿਆਹ 'ਚ ਵਾਕਰ ਨਹੀਂ ਕਰਨਾ, ਉਧਰ ਉਧਰ ਹੀ ਫੜ ਕੇ ਉਹਨੇ ਵੀ ਜਾਣਾ।
ਚੱਲ ਓਕੇ ਓਕੇ ਓਕੇ, ਉਧਰ ਉਧਰ ਹੀ ਆਂਦੇ ਵੀ ਫੜ ਲੂੰਗਾ, ਫੜ ਲਾਂਗੇ ਆਪਾਂ। ਤੇ ਓਕੇ ਮਿੱਤਰੋ, ਬਾਕੀ ਹੁਣ ਕੱਪੜੇ ਲੀੜੇ ਪਾ ਕੇ ਤੇ ਰੋਟੀ ਖਾ ਲਈਏ।
ਬੇਇੱਜ਼ਤੀ ਹੋ ਗਈ ਆ।
ਹੁਣ ਆਪਾਂ ਕੱਚੇ ਜਿਹੇ ਹੋ ਗਏ, ਬੇਇੱਜ਼ਤੀ ਕਰਾ ਲਈ ਆਪਾਂ। ਤੇ ਬਾਅਦ ਚ ਤੁਹਾਨੂੰ ਹੁਣ ਵਿਖਾਉਂਦੇ ਆ ਵਲੋਗ ਤਿਆਰ ਸ਼ਿਆਰ ਹੋ ਗਏ। ਇੱਥੇ ਮੁਕਾ ਕੇ ਜਾਣਾ, ਵਿਆਹ 'ਚ ਕੀ ਬਣਾਉਣਾ ਵਾ? ਵਿਆਹ 'ਚ ਤੇ ਪਕੌੜਿਆਂ ਤੋਂ ਨਹੀਂ ਨਜ਼ਰ ਉੱਠਦੀ। ਚਲੋ ਬੰਦ ਕਰ ਦਿਓ ਕੈਮਰਾਮੈਨ ਜੀ। ਹਾਂਜੀ ਮਿੱਤਰੋ, ਤੇ ਹੁਣ ਫਿਰ ਤਿਆਰੀ ਸ਼ਿਆਰੀ ਹੋਣ ਡਈ, ਤੁਸੀਂ ਵੇਖ ਹੀ ਸਕਦੇ ਜੇ। ਤੇ ਮੈਂ ਪਾਉਣ ਡਿਆ ਪਰਫਿਊਮ ਤੇ ਉਸ ਤੋਂ ਬਾਅਦ ਘੜੀ ਘੂੜੀ ਲਾ ਕੇ ਪੱਗ ਬੰਨੀਏ। ਪਹਿਲਾਂ ਪੱਗ ਬੰਨੀਏ, ਫਿਰ ਘੜੀ ਘੂੜੀ ਲਾਉਂਦੇ ਆ। ਤੇ ਬਸ ਛੇਤੀ ਛੇਤੀ ਹੁਣ ਹੋਣ ਡੇ ਆ ਤਿਆਰ। ਤੇ ਇੱਧਰ ਮੈਂ ਲੱਲੀ ਬਣਿਆ ਜੇ,
ਲੱਲੀ।
ਕਿਉਂਕਿ ਆਪਾਂ ਕਿਤੇ ਜਾਣਾ ਨਹੀਂ ਆ ਤੇ ਇਹਨਾਂ ਨੂੰ ਮੈਂ ਫ੍ਰੀ ਹੋ ਜਾਂਦੇ ਬਾਥਰੂਮ ਬੂਥਰੂਮ ਕਹਿਣਾ ਤੇ ਫਿਰ ਜਾ ਕੇ ਕਿਤੇ ਨਹਾਉਂਦੇ ਆ। ਤੇ
ਮੁੰਡਾ ਦੱਸਦਾ ਮੈਂ ਰੋਜ਼ ਨਹਾਉਂਦਾ ਵਾ, ਪਰ ਰੋਜ਼ ਨਹੀਂ ਜੇ ਨਹਾਉਂਦਾ, ਰੋਜ਼ ਨਹੀਂ ਜੇ ਨਹਾਉਂਦਾ, ਤੇ ਦੋ ਦਿਨ, ਤਿੰਨ ਤਿੰਨ, ਚਾਰ ਚਾਰ ਦਿਨ, ਚਾਰ ਚਾਰ ਦਿਨ ਛੱਡ
ਇੱਕ ਇੱਕ ਦਿਨ ਛੱਡ ਕੇ
ਨਹੀਂ, ਆਪ ਤੇ ਤੜਕੇ ਨਹਾ ਲਿਆ ਜਿੱਦਾਂ ਆਪ ਦੇ ਨੇ ਵਿਆਹ ਦਾ ਕਰਕੇ
ਕੇ ਨਹਾਉਂਦਾ।
ਤੜਕੇ ਨਾ
ਨਹਾਤਾ, ਵਿਆਹ ਕਰਕੇ ਨਹਾਤਾ, ਉਹਦਾ ਨਹਾਉਣਾ ਹੀ ਨਹੀਂ ਇਹਨੇ।
ਅੱਧਾ ਅੱਧਾ ਬਾਹਰ। ਹੁਣ ਵੇਖਿਓ ਟਾਈਮ ਕੀ ਆ ਮੰਮਾ, ਟਾਈਮ ਕੀ ਆ?
ਲਿਆ ਵੀ ਕਰ
ਇਹ 9 ਵਜੇ ਹੋਣੇ ਆ। ਇੱਥੋਂ ਮਿਲਣਾ ਟਾਈਮ।
ਆ ਘੜੀ ਦੀ
ਆ ਵੇਖ ਲਓ, 11 ਵੱਜ ਕੇ ਤੇ 13 ਮਿੰਟ ਤੇ ਪੱਗ ਬੰਨਣਾ ਸਟਾਰਟ ਲੱਗਾ ਜੀ ਕਰਨ। ਤੇ ਹੁਣ ਮੈਨੇ ਭਲਾ ਕਿੰਨੇ ਕੁ ਘੰਟਿਆਂ ਤੱਕ ਬੰਨਦਾ ਵਾ, ਤੇ
ਥੋੜੀ ਜਲਦੀ ਕਰਿਓ।
ਫਿਰ ਤੁਹਾਨੂੰ ਟਾਈਮ ਵੀ ਦੱਸਾਂਗੇ ਨਾਲ। ਹੁਣ ਟਾਈਮ ਚੇਤਾ ਰੱਖਣਾ ਵਾ ਵੀ 11 ਵੱਜ ਕੇ ਤੇ 13 ਮਿੰਟ ਹੋਏ ਆ।
ਅਸੀਂ ਜੱਗੇ ਬੌਸ ਨੂੰ ਮਿਲਣ ਜਾਣਾ, ਪਰ ਉਹਨੇ ਸਾਨੂੰ ਦੱਸਿਆ ਨਹੀਂ ਕਿੱਦਣ ਆਊ। ਜੇ ਉਹ ਸਾਡੀ ਵੀਡੀਓ ਵੇਖਦਾ ਤਾਂ ਸਾਨੂੰ ਦੱਸੇ ਵੀ ਕਿੱਦਣ ਅਸੀਂ ਆਈਏ ਮਿਲਣ, ਹਨਾ?
YouTube ਤੇ। ਤੇ ਬਾਕੀ ਮਿੱਤਰੋ, ਹੁਣ ਛੇਤੀ ਛੇਤੀ ਆਪਾਂ ਪਾਪਾ ਇੱਧਰ ਪੂਰੀ ਡੇ ਕਰਨ, ਮੇਰੇ ਮੂੰਹ ਤੇ ਵੱਜਣ ਡਈ ਪੱਗ ਤੇ ਮੈਂ ਬੇਸ ਬੰਨਣ ਡਿਆ ਵਾ ਕਿ ਜਲਦੀ ਜਲਦੀ ਆਪਾਂ ਜਿਹੜੇ ਆ ਉਹ ਤਿਆਰ ਸ਼ਿਆਰ ਹੋ ਜਾਈਏ, ਤਿਆਰ ਸ਼ਿਆਰ ਹੋ ਜਾਈਏ।
ਉਹ ਠੀਕ ਆ ਵੀ ਆਇਆ ਈ ਉਹ।
3-4 ਘੰਟੇ ਪੱਗ ਬੰਨਣ ਤੇ ਲਾ ਦਈਏ ਤੇ ਮੁੜ ਕੇ ਮੈਂ ਕਿਤੇ ਜਾ ਕੇ ਫਿਰ ਕਹਿਣਾ ਲੜ ਛੁੱਟ ਗਿਆ, ਪਾਪਾ ਤੁਸੀਂ ਸੈੱਟ ਹੀ ਕਰ, ਤੁਸੀਂ ਬੰਦ ਹੀ ਕਰੋ ਯਾਰ, ਅੱਜ ਨਹੀਂ ਸੈੱਟ ਹੋਣੀ। ਜਿੱਧਰ ਕਿਤੇ ਜਾਣਾ ਹੁੰਦਾ ਨਾ, ਉੱਧਰ ਹੀ ਸੈੱਟ ਨਹੀਂ ਹੁੰਦੀ, ਉੱਧਰ ਨਹੀਂ ਸੈੱਟ ਹੁੰਦੀ। ਇਹ ਸਾਰਿਆਂ ਨੂੰ ਪਤਾ ਵਾ ਕਿ ਪੱਗ ਬੰਨਣ ਵਾਲੇ ਵੀਰਾਂ ਨੂੰ ਕਿ ਇਹ ਪ੍ਰੋਬਲਮ ਸਾਰਿਆਂ ਨਾਲ ਹੁੰਦੀ ਹੋਊ, ਇਕੱਲੇ ਮੇਰੇ ਨਾਲ ਨਹੀਂ ਹੁੰਦੀ।
ਤੇ ਹੁੰਦੀ ਹੋਊਗੀ ਤੇ ਬੰਦਾ ਟਾਈਮ ਨਾਲ ਉੱਠ ਜੇ ਬੰਦਾ, ਜਦੋਂ ਪਤਾ ਪ੍ਰੋਬਲਮ ਆਉਂਦੀ, ਉਦੋਂ ਉੱਠਣ ਨੂੰ ਜੀ ਨਹੀਂ ਕਰਦਾ।
ਸਾਡਾ ਅਸਲ 'ਚ ਨਾ ਫਿਕਸ ਨਹੀਂ ਸੀ ਜਾਣਾ ਵਾ ਕਿ ਨਹੀਂ ਜਾਣਾ।
ਫਿਕਸ ਹੀ ਪੂਰਾ ਪਤਾ ਹੀ।
ਫਿਕਸ ਨਹੀਂ ਸਾਡੇ ਕੋਲ ਪੈਸੇ
ਉਹ ਛੱਡਿਆ ਜੋਗ ਸਪਾਟ। ਤੇ ਮਿੱਤਰੋ, ਫਿਕਸੀ ਤੇ ਜਾਣ ਕੇ ਲਈ ਉੱਠਦਾ, 1.5 ਘੰਟਾ ਲਾ ਕੇ ਪਹਿਲਾਂ ਰਜਾਈ ਤੋਂ ਉਠਾਇਆ। ਪਹਿਲਾਂ ਮੈਨੂੰ ਕਹਿੰਦਾ ਤੂੰ ਉੱਠ, ਫਿਰ ਮੈਂ ਉੱਠੂੰਗਾ।
ਕਿ ਮਿੱਤਰੋ, ਅੱਜ ਦੀ ਵੀਡੀਓ ਇੱਥੋਂ ਤੀਕ ਹੀ ਤੇ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਤੇ ਦਿਲੋਂ ਪਿਆਰ ਜਿਹੜੇ ਵੀਡੀਓ ਵੇਖਦੇ ਆ।
ਤੇ ਇੱਕ ਕਲਿੱਪ ਹੋਰ ਬਣਾਉਣੀ ਜੇ ਵੀ ਰਿਪਨ ਕਿੰਨੇ ਮਿੰਟਾਂ ਚ ਪੱਗ ਬੰਨ੍ਹਦਾ ਵਾ।
ਮੈਂ ਬੰਨ੍ਹ ਲੈਣਾ ਨਾ, ਤੇਰੇ ਕੋਲ ਬੈਠਾ ਗੱਲਾਂ ਤੇ ਨਹੀਂ ਨਾ ਮਾਰਦਾ। ਬਾਕੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਕਿੰਨੇ ਮਿੰਟਾਂ ਚ
thank you ਜੀ, ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।
ਕਲਿੱਪ ਹੋਰ ਇੱਕ ਜੋੜੀ ਜਾਊਗੀ ਕਿ ਕਿੰਨੇ ਮਿੰਟਾਂ ਤੱਕ ਪੱਗ ਬੰਨ੍ਹਦਾ ਵਾ।
ਤੇ ਜਿੱਦਾਂ ਤੇਰੀ ਜੋੜੀ।
ਤੇ ਕੋਈ ਨਹੀਂ, ਮੇਰੀ ਤੇ ਮੈਨੂੰ ਪਤਾ ਹੀ ਹੈ ਤੁਸੀਂ ਬੰਨ੍ਹਦੇ ਆ। ਪਰੇ ਹੋ ਜਾਓ।